ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਮਲੋਟ ਰੋਡ ਤੇ ਪਿੰਡ ਮਾਹੂਆਣਾ ਅੱਡੇ ਤੇ ਦਿਨ ਦਿਹਾੜੇ ਲਾਹੌਰ ਬੱਸ ਤੇ ਗੁੰਡਾਗਰਦੀ ਦਾ ਹੋਇਆ ਨੰਗਾ ਨਾਚ। ਜ਼ਿਕਰਯੋਗ ਹੈ ਕਿ ਮਿੰਨੀ ਪ੍ਰਾਈਵੇਟ ਬੱਸ ਅਤੇ ਲਾਹੌਰ ਦੀ ਟਾਈਮ ਨੂੰ ਲੈ ਕੇ ਹੋਈ ਤਕਰਾਰ, ਜਿਸ ਕਾਰਨ ਮਿੰਨੀ ਬੱਸ ਦੇ ਕਰਿੰਦਿਆਂ ਵੱਲੋਂ ਚਲਦੀ ਬੱਸ ਤੇ ਕੀਤਾ ਗਿਆ ਪਥਰਾਓ, ਜਿਸ ਨਾਲ ਬੱਸ ਦਾ ਭਾਰੀ ਨੁਕਸਾਨ ਹੋਇਆ, ਸਵਾਰੀਆਂ ਹੋਈਆਂ ਜ਼ਖਮੀ। ਪੁਲਿਸ ਪ੍ਰਸ਼ਾਸਨ ਤੋਂ ਬੱਸ ਮਾਲਕਾਂ ਵੱਲੋਂ ਇਨਸਾਫ ਦੀ ਕੀਤੀ ਗਈ ਮੰਗ। ਹਾਂਜੀ, ਜਿਹੜੀ ਇਹ ਕੱਲ ਲਾਹੌਰ ਬੱਸ ਦਾ ਵਾਰਦਾਤ ਹੋਈ ਹੈ ਮਾਹੂਆਣੇ ਅੱਡੇ ਤੇ, ਉਹਦੇ ਬਾਰੇ ਤੁਸੀਂ ਦੱਸੋ ਵੀ ਕੀ ਗਾ- ਕਾਰਨ ਕੀ ਰਿਹਾ?
ਹਾਂਜੀ, ਇਹ ਨਾ ਜੀ ਕੋਈ ਮਿੰਨੀਆਂ ਦੇ ਟਾਈਮਾਂ ਟੂਮਾਂ ਵਾਲਿਆਂ ਨੇ ਜਾਣ ਕੇ ਉੱਥੇ ਸ਼ਰਾਰਤ ਕੀਤੀ ਹੈ।
ਅੱਛਾ।
ਗਲਤ ਟਾਈਮ ਤੇ ਉਹਦੇ ਵੱਡੀ ਬੱਸ ਦੇ ਟਾਈਮ ਸਾਨੂੰ ਆਰਟੀ ਫਿਰੋਜ਼ਪੁਰ ਵੱਲੋਂ ਮਿਲੇ ਹੋਏ ਆ, ਜਿਹੜੇ ਟਾਈਮ ਚੱਲੀ ਜਾਂਦੇ ਆ। ਮਲੋਟ ਤੋਂ ਫਾਜ਼ਿਲਕਾ ਰੂਟ ਹੈ ਇਹ। ਅਸੀਂ ਆਪਦੇ ਟਾਈਮ ਤੇ ਆਉਂਦੇ, ਜਾਣ ਬੁੱਝ ਕੇ ਆਪਦੇ ਅੱਗੇ ਸਾਡੇ ਗੱਡੀ ਕੱਢ ਲਿਆਉਂਦੇ।
ਹੂੰ ਹੂੰ
ਇਹ ਤਾਂ ਰੋਡਾਂ ਵਾਲੀ ਦੀ ਕੋਈ ਮਿੰਨੀ ਬੱਸਾਂ ਦੇ ਟਾਈਮ ਆ, ਵੇਖ ਕੇ ਪੰਜ ਮਿੰਟ ਮਗਰ ਚਾਰ ਛੱਡੇ ਤੇ ਅੱਗੇ ਗੱਡੀ ਭਜਾ ਲਿਆਉਂਦੇ ਆ।
ਹੂੰ
ਕੱਲ ਸਾਡੀ ਗੱਡੀ ਦਾ ਜਦੋਂ ਟਾਈਮ ਲੱਗ ਗਿਆ, ਡਰਾਈਵਰ ਨੇ ਗੱਡੀ ਤੋਰੀ, ਇਹਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਉੱਥੋਂ ਟੱਪ ਕੇ ਆਏ, ਇਹਨਾਂ ਨੇ ਗਾਂਹ ਆ ਕੇ ਮਗਰ ਬੰਦੇ ਲਾਏ ਜਾਂ ਕਿਵੇਂ ਵੀ ਤੇ ਰੋੜੇ ਮਾਰੇ, ਗੱਡੀ ਦੇ ਸ਼ੀਸ਼ੇ ਭੰਨਤੇ, ਹੱਥੋਂ ਪਾਈ ਹੋਏ ਡਰਾਈਵਰ ਨਾਲ ਕਨੈਕਟਰ ਦੇ ਝੋਲਾ ਝਾਲਾ ਖੋਹ ਕੇ ਲੈ ਗਏ, ਜਾਨੀ ਮਾਲੀ ਸਵਾਰੀਆਂ ਦੇ ਵੀ ਸੱਟਾਂ ਵੱਜੀਆਂ।
ਹੂੰ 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 ਸਵਾਰੀਆਂ ਕਿੰਨੀਆਂ ਕੁ ਸਵਾਰੀਆਂ ਫੱਟੜ ਹੋਈਆਂ?
ਸਵਾਰੀਆਂ ਦੋਵਾਂ ਤਿੰਨਾਂ ਦੇ ਵੱਜੀਆਂ ਜੀ, ਇੱਕ ਦੇ ਲੇਡੀ ਦੇ ਬਾਂਹ ਤੇ ਵੱਜੀ ਹੈ, ਇੱਕ ਦੇ ਸ਼ਾਇਦ ਮੂੰਹ ਤੇ ਵੱਜੀ ਹੈ।
ਹੂੰ ਹੂੰ ਬੱਸ ਦਾ ਨੰਬਰ ਕੀ ਹੈ?
ਇਹ ਬੱਸ ਦਾ ਪੰਤਾਲੀ ਤੀਹ ਪੀ ਬੀ ਤੇਰਾਂ ਡੀ ਐਲ।
ਅੱਛਾ, ਤੇ ਤੁਸੀਂ ਥਾਣੇ ਦੇ ਵਿੱਚ ਰਿਪੋਰਟ ਕੀਤੀ ਹੈ?
ਹਾਂ, ਥਾਣੇ ਕੱਲ ਆਪਾਂ ਨਾਲ ਦੀ ਨਾਲ ਇਹਨਾਂ ਦੀ ਜਦੋਂ ਮੈਨੂੰ ਕਾਲ ਆਈ ਵੀ ਆਹ ਗੱਲ ਬਣ ਗਈ, ਉਦੋਂ ਹੀ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਮੰਨ ਲਓ ਨੇੜੇ ਥਾਣਾ ਲੱਗਦਾ ਤੁਹਾਨੂੰ, ਉੱਥੇ ਤੁਸੀਂ ਜਾ ਕੇ ਬੱਸ ਪੇਸ਼ ਕਰੋ।
ਹਾਂ
ਤੇ ਕੱਲ ਇਹਨਾਂ ਨੇ ਰਿਪੋਰਟ ਐਸ ਐਸ ਸਾਹਿਬ ਨੂੰ ਲਿਖਾਇਆ, ਅੱਜ ਸਾਨੂੰ ਬੁਲਾਇਆ ਸੀਗਾ ਦਸ ਵਜੇ ਜਿਵੇਂ।
ਹੂੰ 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 ਤੇ ਕਾਰਵਾਈ ਹਾਲੇ ਤੱਕ ਹੋਈ ਕੋਈ ਕਿ ਨਹੀਂ ਹੋਈ?
ਤੇ ਹਾਲੇ ਤੱਕ ਤਾਂ ਕੋਈ ਨਹੀਂ, ਦੂਜੀ ਪਾਰਟੀ ਨੂੰ ਸੱਦਿਆ ਤੇ ਪਰ ਹਜੇ ਤਾਈਂ ਕੋਈ ਕਾਰਵਾਈ ਤਾਂ ਕੋਈ ਅੰਜਾਮ ਨਹੀਂ ਹੋਇਆ।
ਅੱਛਾ।
ਆਪਾਂ ਐਸਐਚਓ ਸਾਹਿਬ ਚਲੇ ਗਏ ਜਾਂਦੇ, ਆਉਣੇ ਆ ਰੁਕ ਕੇ, ਸਾਨੂੰ ਵੇਟ ਕਰਨ ਨੂੰ ਕਿਹਾ।
ਤੁਸੀਂ ਕੱਲ ਵੀਰੇ ਬੱਸ ਚਲਾ ਚਲਾ ਰਹੇ ਸੀਗੇ ਤੇ ਤੁਸੀਂ ਦੱਸੋ ਇਸ ਘਟਨਾ ਬਾਰੇ।
ਅਸੀਂ ਜੀ ਆਪਣੇ ਨਿਰਧਾਰਤ ਟਾਈਮ ਜੋ ਸਾਡਾ ਬਣਿਆ ਹੋਇਆ ਸੀ, ਆਪਣੇ ਸਹੀ ਟਾਈਮ ਤੇ ਗੱਡੀ ਲਿਆ ਰਹੇ ਸੀਗੇ।
ਹਾਂ ਹਾਂ ਇਹ ਕਿੰਨੇ ਵਜੇ ਦਾ ਟਾਈਮ ਸੀ?
ਇਹਨਾਂ ਨੇ ਪਹਿਲਾਂ ਵੀ ਆਪਣਾ ਹੈਗਾ ਜੀ ਚਾਰ ਸਾਢੇ ਚਾਰ ਦਾ ਹੈ ਜੀ ਟਾਈਮ ਫਾਜ਼ਿਲਕਾ ਤੋਂ, ਪ੍ਰਾਈਵੇਟ ਹੀ ਟਾਈਮ ਹੈਗੇ ਆ।
ਹੂੰ ਹੂੰ ਹੂੰ
ਇਹਨਾਂ ਨੇ ਉੱਥੇ ਵੀ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉੱਥੇ ਬੰਦੇ ਵਿੱਚ ਪੈ ਗਏ, ਉਹਨਾਂ ਨੇ ਗੱਡੀ ਕਢਾਈ ਹੈ, ਕਿਉਂਕਿ ਗੱਡੀ ਆਪਣੇ ਸਹੀ ਟਾਈਮ ਤੇ ਸੀਗੀ, ਗੱਡੀ ਕੋਈ ਗਲਤ ਨਹੀਂ ਸੀਗੀ, ਸਾਰਾ ਕੁਝ ਸਾਡੀ ਗੱਡੀ ਦਾ ਓਕੇ ਹੈ ਜੀ, ਕਾਗਜ਼ ਪੱਤਰ ਵੀ।
ਹੂੰ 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 ਹੂੰ
ਪਰ ਇਹਨਾਂ ਨੇ ਉੱਥੋਂ ਆ ਕੇ ਤੇ ਫੇਰ ਗੱਡੀ ਦੋ ਤਿੰਨ ਥਾਂ ਤੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਗਲ ਪੈਣ ਦੀ, ਮੁੰਡੇ ਵੀ ਸੱਦੇ ਆ ਜੋ ਕਿ ਸਾਡੇ ਗਲ ਪੈਣ ਤੱਕ ਆਏ ਆ।
ਹੂੰ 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 ਹੂੰ
ਅਸੀਂ ਉੱਥੋਂ ਬਚਾਅ ਕਰਦੇ ਆਏ ਆ। ਐਂਡ ਲਾਸਟ ਇਹਨਾਂ ਨੇ ਮਹੂਆਣੇ ਮੁੰਡੇ ਉੱਥੇ ਖੜੇ ਸੀਗੇ, ਮੂੰਹ ਬ- ਮੁੰਡੇ ਸੀਗੇ ਪੰਜ ਛੇ ਮੁੰਡੇ ਸੀਗੇ ਜੀ, ਪੰਜ ਛੇ ਮੁੰਡੇ ਸੀਗੇ, ਉਹਨਾਂ ਦੇ ਮੂੰਹ ਬੰਨੇ ਸੀਗੇ।
ਕਿੰਨੇ ਕੁ ਮੁੰਡੇ ਸੀ? ਹੂੰ ਹੂੰ ਹੂੰ
ਜਦੋਂ ਅਸੀਂ ਸਵਾਰੀ ਉਤਾਰ ਹੀ ਰਹੇ ਸੀਗੇ, ਸਵਾਰੀ ਉੱਤਰ ਗਈ ਹੈ ਤੇ ਬਸ ਉਹ ਉਵੇਂ ਭੱਜ ਕੇ ਗੱਡੀ ਦੇ ਵਿੱਚ ਵੀ ਵੜੇ ਆ।
ਤੇ ਉਹਨਾਂ ਦੇ ਕੋਲ ਕੋਈ ਹਥਿਆਰ ਕੀ ਸੀ?
ਹਥਿਆਰ ਵੀ ਹੋ ਸਕਦੇ ਆ ਜੀ, ਅਸੀਂ ਤਾਂ ਉਹਨਾਂ ਨੂੰ ਵੇਖ ਕੇ ਭਜਾਏ ਆ ਨਾ ਗੱਡੀ।
ਉਹਨਾਂ ਦੇ ਕੋਲ ਸੀ?
ਉਹਨਾਂ ਨੇ ਪਿੱਛੋਂ ਪੱਥਰ ਮਾਰਨੇ ਸ਼ੁਰੂ ਕਰਤੇ ਜੀ, ਜੋ ਸ਼ੀਸ਼ੇ ਵੀ ਟੁੱਟੇ ਆ ਗੱਡੀ ਦੇ, ਸਵਾਰੀਆਂ ਦੇ ਵੀ ਨੁਕਸਾਨ ਹੋਇਆ, ਜੋ ਕਿ ਸਾਰੀ ਸਵਾਰੀ ਇੱਥੇ ਥਾਣੇ ਆ ਕੇ ਖੁਦ ਬਿਆਨ ਦੇ ਗਈ ਹੈ।
ਹੂੰ ਹੂੰ ਅੱਛਾ। ਹਾਂ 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 ਜਿਹੜਾ ਇਹ ਕੱਲ ਗੁੰਡਾਗਰਦੀ ਦਾ ਨਾਚ ਹੋਇਆ, ਤੁਸੀਂ ਇਹਨੂੰ ਕਿਸ ਪੱਖ ਨਾਲ ਵੇਖਦੇ ਹੋ?
ਹਾਂਜੀ,
ਕੀ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸ਼ਰੇਆਮ ਧੱਕਾ ਹੈ ਜੀ, ਗੁੰਡਾਗਰਦੀ ਹੋ ਰਹੀ ਹੈ ਵੀ ਜਿਹੜੇ ਬਣੇ ਮੰਨ ਲਓ ਆਰਟੀ ਸਾਹਿਬ ਦੇ ਇੰਨੇ ਸਾਲਾਂ ਦੇ ਟਾਈਮ ਟੇਬਲ ਚੱਲ ਰਹੇ ਆ ਤੇ ਉਹਨਾਂ ਦੇ ਅਹ, ਨਵੇਂ ਪਰਮਿਟ ਚੱਕੇ ਆ, ਕੋਈ ਟਾਈਮ ਬਣੇ ਨਹੀਂ, ਕੋਈ ਕੁਛ ਨਹੀਂਗਾ, ਬਣਾ ਕੇ ਆਨਾ ਬਹਾਨਾ ਅੱਗੇ ਚਲਾ ਲਿਆ ਵੀ ਅਸੀਂ ਬਦਮਾਸ਼ੀ ਕਰਦੇ ਜੀ ਸ਼ਰੇਆਮ।
ਹਾਂ ਹਾਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਰੱਖਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਜਿਹੜਾ ਕੋਈ ਆ ਸਾਡੇ ਅ, ਇੱਥੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਸ਼ੀਸ਼ੇ ਭੰਨੇ, ਨੁਕਸਾਨ ਹੋਇਆ, ਸਵਾਰੀਆਂ ਦਾ ਨੁਕਸਾਨ ਹੈ, ਉਹ ਜ਼ਿੰਮੇਵਾਰੀ ਸਾਡੀ ਹੈ ਵੀ ਜੋ ਅਸੀਂ ਸਵਾਰੀਆਂ ਲੈ ਕੇ ਉਹਨਾਂ ਦੀ ਕੇਅਰ ਟੇਕ ਅਸੀਂ ਕਰਨੀ ਹੈ, ਉਹਨੂੰ ਸਹੀ ਪ੍ਰੋਪਰ ਜਦੋਂ ਚੜ੍ਹੀ ਅਸੀਂ ਉਹਦੀ ਸਰਵਿਸ ਦੇਣੀ ਹੈ।
ਸਵਾਰੀ ਦਾ ਵੀ
ਜੇ ਆਹ ਕੁਛ ਹੋ ਗਿਆ ਸਾਡੇ ਨਾਲ ਚੜ੍ਹਨਾ ਕਿਹਨੇ ਜੀ? ਅਸੀਂ ਟੈਕਸ ਭਰਦੇ ਹਾਂ ਸਰਕਾਰ ਨੂੰ, ਕਿਲੋਮੀਟਰ ਦੇ ਹਿਸਾਬ ਨਾਲ ਮੰਥਲੀ ਟੈਕਸ ਆ ਸਾਡਾ, ਤੇ ਸਾਨੂੰ ਕੀ ਸਰਵਿਸ ਮਿਲ ਰਹੀ ਹੈ?
ਤੁਸ ਤੁਸੀਂ ਦੱਸੋ ਜੀ, ਤੁਸੀਂ ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਹੀ ਹੈ ਜਿਹੜਾ ਇਹਨੇ ਕਿਹਾ ਜੀ।
ਤੁਸੀਂ ਬਾਈ ਜੀ ਠੇਕੇ ਦੇ ਲਈ ਇਹ ਤੁਸੀਂ ਤਾਂ
ਨਹੀਂ ਮਾਲਕ ਹੀ ਹੈ
ਨਹੀਂ ਨਹੀਂ,
ਨਹੀਂ ਲਈ
ਜੀ।
ਠੇਕੇਦਾਰ ਉੱਧਰ ਠੇਕੇਦਾਰ
ਮਾਲਕ? ਹਾਂਜੀ,
ਜੀ।
ਤੁਸੀਂ ਦੱਸੋ ਜੀ।
ਇਹ ਇਨਸਾਫ ਹੀ ਚਾਹੀਦਾ ਸਾਨੂੰ ਤਾਂ ਜੀ, ਇਨਸਾਫ ਚਾਹੀਦਾ ਸਾਨੂੰ।
ਹੂੰ ਇਨਸਾਫ ਦੇ ਵਿੱਚ ਕਿਸ ਤਰ੍ਹਾਂ ਦਾ ਇਨਸਾਫ ਤੁਸੀਂ ਚਾਹੁੰਦੇ ਹੋ?
ਸਵਾਰੀ ਦਾ ਇਲਾਜ ਹੋਣਾ ਚਾਹੀਦਾ ਜੀ। ਗਾਂਹ ਵਾਸਤੇ ਵਾਸਤੇ।
ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਬਦਮਾਸ਼ੀ ਕੀਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਵੀ ਕੱਲ੍ਹ ਨੂੰ ਇਸ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ ਦੂਜਿਆਂ ਵਾਸਤੇ। ਇਹ ਤਾਂ ਅਸੀਂ ਤਾਂ ਰੋਜ਼ ਹੀ ਚੱਲਣਾ ਹੈ ਜੀ, ਕੱਲ੍ਹ ਨੂੰ ਫਿਰ ਕੋਈ ਨਾ ਕੋਈ ਵਲ ਕੇ ਖੜ੍ਹ ਜੂਗਾ। ਜੇ ਅੱਜ ਕਿਸੇ ਤੇ ਕੋਈ ਪ੍ਰੋਪਰ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਸਾਨੂੰ ਚੱਲਣ ਨਹੀਂ ਦੇਣਾ ਕਿਸੇ ਨੇ।
ਅਰਨੀ ਵਾਲਾ ਥਾਣੇ ਜ਼ਿੰਮੇਵਾਰੀ ਹੈ।